ਸਤਿ ਸ੍ਰੀ ਅਕਾਲ ਜੀ ਅ, ਸਾਰੇ ਦੋਸਤਾਂ ਨੂੰ, ਅ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ਅ, ARUN KURALI। ਅ, ਜਿਸ ਤਰ੍ਹਾਂ ਕਿ ਅ, ਤੁਸੀਂ ਟਾਈਟਲ ਪੜ੍ਹ ਹੀ ਦਿੱਤਾ ਹੈ ਕਿ ਸ਼ੁਕਰ ਹੈ ਮੈਂ ਪਿੰਡ ਪਡਿਆਲੇ ਨਹੀਂ ਰਹਿੰਦਾ, ਇਹ ਬਿਲਕੁਲ ਸੱਚ ਹੈ ਤੇ ਤੁਸੀਂ ਵੀ ਕਹੋਗੇ ਕਿ ਹਾਂ ਯਾਰ, ਇਹ ਅਰੁਣ ਅੱਜ ਬਿਲਕੁਲ ਸਹੀ ਕਹਿ ਰਿਹਾ ਹੈ। ਤੇ ਅਕਸਰ ਤੁਸੀਂ ਅ, ਮੇਰੀ ਇਹ ਵੀਡੀਓ ਹੈ ਜਿਹੜੀਆਂ ਅੱਗੇ ਜ਼ਰੂਰ ਸ਼ੇਅਰ ਕਰਦੇ ਹੋ ਤੇ ਅੱਜ ਦੀ ਵੀਡੀਓ ਵੀ ਤੁਸੀਂ ਜ਼ਰੂਰ ਸ਼ੇਅਰ ਕਰਨਾ ਤੇ ਖਾਸ ਕਰਕੇ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜਿੱਤੀ ਨੂੰ ਇਹ ਵੀਡੀਓ ਅ, ਜ਼ਰੂਰ ਭੇਜਣਾ, ਕਿਉਂਕਿ ਇੱਕ ਵੱਡੀ ਜ਼ਿੰਮੇਵਾਰੀ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜਿੱਤੀ ਨੂੰ ਦਿੱਤੀ ਗਈ ਸੀ ਅਤੇ ਇਹ ਅ, ਡਿਊਟੀ ਦਿੱਤੀ ਗਈ ਸੀ ਕਿ ਸ਼ਹਿਰ ਦਾ ਬਿਲਕੁਲ ਧਿਆਨ ਰੱਖਿਆ ਜਾਵੇ, ਪਰ ਸ਼ਹਿਰ ਦਾ ਧਿਆਨ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਵਿਅਕਤੀ ਨੂੰ ਆਪਣੇ ਪਿੰਡ ਦਾ ਧਿਆਨ ਰੱਖਣਾ ਚਾਹੀਦਾ। ਤੇ ਤੁਹਾਨੂੰ ਅੱਜ ਇੱਕ ਵੀਡੀਓ ਅ, ਦਿਖਾਉਣ ਲੱਗਿਆ ਤੇ ਇਹ ਅ, ਹਾਲਾਤ ਹੈ ਪਿੰਡ ਪਡਿਆਲਾ ਨੂੰ ਜਾਂਦੀ ਹੋਈ ਸੜਕ ਦੇ। ਅ, ਤੁਸੀਂ ਅ, ਤਸਵੀਰਾਂ ਅ, ਦੇਖ ਰਹੇ ਹੋ ਪਿੰਡ ਅ, ਪਡਿਆਲਾ ਦੀਆਂ ਆ ਤੇ ਇਹ ਹਾਲ ਹੈ ਅ, ਪਿੰਡ ਪਡਿਆਲੇ ਦੇ, ਜਿੱਥੇ ਬਰਸਾਤ ਦਾ ਪਾਣੀ, ਸੀਵਰੇਜ ਦਾ ਗੰਦਾ ਨਾਲਿਆਂ ਦਾ ਪਾਣੀ ਪਿਛਲੇ ਲਗਾਤਾਰ ਇੱਕ ਮਹੀਨੇ ਤੋਂ ਖੜਾ ਹੈ। ਤੇ ਅਪੀਲ ਸਾਰਿਆਂ ਨੂੰ ਇਹੀ ਹੈ ਕਿ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਅ, ਸ਼੍ਰੀ ਰਣਜੀਤ ਸਿੰਘ ਜਿੱਤੀ ਜੀ ਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ ਹੈ। ਤੇ ਇਹ ਤਾਂ ਸ਼ੁਕਰ ਕਰੋ ਵੀ ਇਸ ਸਾਲ ਹਜੇ ਬਰਸਾਤ ਨਹੀਂ ਹੋਈ, ਜੇਕਰ ਬਰਸਾਤ ਹੁੰਦੀ ਤਾਂ ਸ਼ਾਇਦ ਇਹ ਹੁੰਦਾ ਕਿ ਪਿੰਡ ਦੇ ਵਿੱਚ ਦੋ ਦੋ ਫੁੱਟ, ਚਾਰ ਚਾਰ ਫੁੱਟ ਪਾਣੀ ਖੜਾ ਹੁੰਦਾ ਅਤੇ ਚਾਰ ਚਾਰ ਫੁੱਟ ਪਾਣੀ ਖੜਨ ਹੋਣ ਦੇ ਨਾਲ ਜਿੱਥੇ ਕਿ ਬੱਚੇ, ਅ, ਬਜ਼ੁਰਗ ਬਿਮਾਰ ਹੁੰਦੇ ਅਤੇ ਨੁਕਸਾਨ ਵੀ ਲੋਕਾਂ ਦਾ ਹੁੰਦਾ ਤੇ ਪਿੰਡ ਦੇ ਵਿੱਚ ਬਿਮਾਰੀ ਫੈਲਦੀ ਅਤੇ ਪਿੰਡ ਦੇ ਵਿੱਚ ਬਿਮਾਰੀ ਫੈਲਦੇ ਹੋਏ ਨੂੰ ਦੇਖਦੇ ਹੋਏ ਤਾਂ ਲੋਕ ਚੁੱਪ ਕਰਕੇ ਬੈਠ ਰਹੇ ਨੇ, ਪਰ ਜਦੋਂ ਇਹ ਕੈਂਪ ਲੱਗਦਾ ਤਾਂ ਕੈਂਪ ਦੇ ਵਿੱਚ ਲੋਕ ਦਵਾਈਆਂ ਲੈਂਦੇ ਹੋਏ ਵੀ ਨਜ਼ਰ ਆਉਂਦੇ। ਯਾਰ ਘੱਟੋ ਘੱਟ ਆਪਣੇ ਲਈ ਤਾਂ ਬੋਲੋ। ਇਹ ਹਾਲਾਤ ਹੈ ਅ, ਪਿੰਡ ਪਡਿਆਲਾ ਦੇ ਤੇ ਗੁਜ਼ਾਰਿਸ਼ ਸਭ ਨੂੰ ਇਹੀ ਹੈ ਕਿ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਸ਼੍ਰੀ ਰਣਜੀਤ ਸਿੰਘ ਜਿੱਤੀ ਜੀ ਨੂੰ ਇਹ ਅ, ਵੀਡੀਓ ਜ਼ਰੂਰ ਭੇਜ ਦਿਓ ਤਾਂ ਕਿ ਇਸ ਸਮੱਸਿਆ ਦਾ ਅ, ਹੱਲ ਅ, ਕੀਤਾ ਜਾ ਸਕੇ। ਤੇ ਇੱਕ ਪਹਿਲਾਂ ਅ, ਮੈਨੂੰ ਇੱਕ ਵਾਰ ਇਹ ਦੱਸ ਦਿਓ ਵੀ ਆਵਾਜ਼ ਆ ਰਹੀ ਹੈ ਕਮੈਂਟ ਕਰਕੇ, ਅ, ਕਿਉਂਕਿ ਅ, ਬਸ ਸਿਰਫ ਇੱਕ ਕਮੈਂਟ ਕਰਕੇ ਦੱਸ ਦਿਓ ਵੀ ਆਵਾਜ਼ ਆ ਰਹੀ ਹੈ, ਫਿਰ ਅਗਲੀ ਵੀਡੀਓ ਆਪਾਂ ਫਿਰ ਸ਼ੁਰੂ ਕਰਦੇ ਹਾਂ। ਇੱਕ ਵੀ ਕੋਈ ਦਸ ਬੰਦੇ ਦੇਖ ਰਹੇ ਇਸ ਵਕਤ, ਜੇ ਕੋਈ ਕਹਿ ਸਕਦਾ ਹੈ ਤਾਂ ਇੱਕ ਵਾਰ ਕਮੈਂਟ ਕਰ ਦਿਓ ਵੀ ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ। ਬਸ ਸਿਰਫ ਇੰਨਾ ਕੁ ਦੱਸ ਦਿਓ, ਕਿਉਂਕਿ ਜਦੋਂ ਲਾਈਵ ਸ਼ੁਰੂ ਕਰਿਆ ਅਤੇ ਵਿੱਚ ਕੁਝ ਵੀਡੀਓ ਜਿਹੜੀ ਆਣੀ ਅ, ਸ਼ੁਰੂ ਹੋ ਚੁੱਕੀ ਹੈ, ਅ, ਲੋਕਾਂ ਦੇ ਫੋਨ ਆ ਰਹੇ ਆ, ਤੇ ਜ਼ਰੂਰ ਇੱਕ ਵਾਰ ਦੱਸ ਦਿਓ ਆਵਾਜ਼ ਆ ਰਹੀ ਹੈ ਜਾਂ ਨਹੀਂ। ਕੋਈ ਇੱਕ ਬੰਦਾ ਕੋਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਪਹਿਲਾਂ ਇੱਕ ਤਾਂ ਕਰ ਦਿਓ ਯਾਰ ਕਮੈਂਟ, ਫਿਰ ਅਗਲੀ ਵੀਡੀਓ ਸ਼ੁਰੂ ਕਰੀਏ। ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ, ਬਸ ਇੰਨਾ ਕੁ ਦੱਸ ਦਿਓ। ਮੈਨੂੰ ਐਂ ਲੱਗ ਰਿਹਾ ਵੀ ਸ਼ਾਇਦ ਆਵਾਜ਼ ਨਹੀਂ ਆ ਰਹੀ, ਜਿਸ ਕਰਕੇ ਅ, ਤੁਹਾਡੇ ਤੱਕ ਆਵਾਜ਼ ਨਹੀਂ ਪੁੱਜ ਰਹੀ।
ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ? ਓਕੇ ਜੀ, ਧੰਨਵਾਦ ਜੀ। ਅ, ਤੇ ਵੀਡੀਓ ਤੁਹਾਨੂੰ ਇਹ ਜਿਹੜੀ ਹੈ ਹੁਣ ਦਿਖਾ ਰਹੇ ਹਾਂ, ਇਹ ਪਿੰਡ ਪਡਿਆਲਾ ਦੀ ਹੈ ਤੇ ਗੁਜ਼ਾਰਿਸ਼ ਇਹੀ ਹੈ ਵੀ ਰਣਜੀਤ ਸਿੰਘ ਜਿੱਤੀ, ਜੋ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਹੈ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ ਤਾਂ ਕਿ ਜਿਹੜਾ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਇਸ ਸੜਕ ਦੇ ਉੱਪਰ ਅ, ਜਿਹੜਾ ਇਹ ਪਾਣੀ ਖੜਾ ਰਹਿੰਦਾ ਹੈ ਤੇ ਇਸ ਖੜੇ ਪਾਣੀ ਕਰਕੇ ਅਕਸਰ ਲੋਕ ਜਿਹੜੇ ਹੈ ਬਿਮਾਰ ਹੋ ਰਹੇ ਨੇ। ਤੇ ਤੁਹਾਨੂੰ ਨਾਲੇ ਦੀ ਤਸਵੀਰਾਂ ਦਿਖਾਉਂਦੇ ਹਾਂ ਵੀ ਨਾਲੇ ਤੱਕ ਪਾਣੀ, ਆਹ ਜਿਹੜੀ ਸਲੈਬ ਹੈ, ਇਹ ਵੀ ਜਿਹੜੀ ਝੁਕੀਆਂ ਤੇ ਆ ਨਾਲਾ ਹੈ। ਸ਼ਹਿਰ ਦੇ ਕੁਰਾਲੀ ਦੇ ਨਾਲੇ ਤਾਂ ਸਾਰੇ ਜ਼ਰੂਰ ਪੱਟੇ ਪਏ ਨੇ। ਜੇਕਰ ਇੱਥੇ ਪੰਦਰਾਂ ਵੀਹ ਬੰਦੇ ਲਾ ਕੇ ਕੰਮ ਕੀਤਾ ਜਾ ਸਕੇ ਤਾਂ ਤਕਰੀਬਨ ਪੰਜ ਚਾਰ ਦਿਨ ਦੇ ਵਿੱਚ ਇਹ ਪੂਰੇ ਨਾਲਿਆਂ ਦੀ ਸਫਾਈ ਹੋ ਸਕਦੀ ਹੈ। ਤੇ ਪਾਣੀ ਜਾਵੇਗਾ ਕਿੱਥੇ, ਇਹ ਹੁਣ ਤੁਸੀਂ ਦੇਖ ਲਓ, ਕਿਉਂਕਿ ਆ ਨਾਲੇ ਫੁੱਲ, ਬਿਲਕੁਲ ਫੁੱਲ ਨਾਲੇ ਪਏ ਆ ਤੇ ਸਾਰਾ ਪਾਣੀ ਜਿਹੜਾ ਸੀਵਰੇਜ ਦਾ ਬਾਹਰ ਆਇਆ ਹੋਇਆ ਹੈ। ਆ ਤੇ ਸਾਹਮਣੇ ਜਿਹੜਾ ਮੇਰੇ ਅ, ਤੁਹਾਨੂੰ ਦਿਖਾ ਰਹੇ ਆ, ਇਹ ਪੁਲ ਬਣਿਆ ਹੋਇਆ ਹੈ। ਤੇ ਤੁਸੀਂ ਇਹ ਗੱਲ ਸੋਚ ਲਓ ਵੀ ਜੇਕਰ ਪੁਲ ਪੁਲ ਤੇ ਪਾਣੀ ਮੀਂਹ ਪੈਂਦਾ ਹੈ ਤਾਂ ਸਾਰਾ ਪੁਲ ਵਾਲਾ ਪਾਣੀ ਹੈ ਜਿਹੜਾ ਕਿਤੇ ਨਾ ਕਿਤੇ ਉਹ ਸਾਰਾ ਨੀਚੇ ਆਣਾ ਹੈ। ਤੇ ਨੀਚੇ ਅੱਗੇ ਹੋਰ ਦੋ ਪੁਲ ਬਣ ਰਹੇ ਹੈ ਤੇ ਉੱਥੇ ਵੀ ਬਰਸਾਤ ਕਿਤੇ ਵੀ ਹੁੰਦੀ ਹੈ ਪਡਿਆਲੇ ਦੇ ਲਾਗੇ ਤਾਂ ਇਹ ਜਿਹੜਾ ਬਰਸਾਤ ਦਾ ਪਾਣੀ ਹੈ ਉਹ ਸਾਰਾ ਸ- ਇਸ ਪਿੰਡ ਪਡਿਆਲੇ ਨੂੰ ਤੇ ਹੋਰ ਨਾਲ ਦੇ ਪਿੰਡਾਂ ਨੂੰ ਮਾਰ ਕਰੇਗਾ। ਤੇ ਹਾਲਾਤ ਇਹ ਪਿੰਡ ਦੇ ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ। ਇਹ ਤਾਂ ਧੰਨ ਹੈ ਵਿਚਾਰਾ ਜਿਹਨੇ ਪਲਾਟ ਇਹ ਅਰਬਾਂ ਰੁਪਏ ਦਾ ਲਿਆ ਹੋਣਾ, ਉਹ ਸੋਚਦਾ ਹੋਣਾ ਵੀ ਯਾਰ ਪਾਣੀ ਕਿਸ ਤਰ੍ਹਾਂ ਕੱਢਾਂ, ਮੈਂ ਕਿਆ ਕਰਾਂ। ਇਹ ਹਾਲਾਤ ਹੈ, ਕਾਈ ਜੰਮ ਗਈ, ਤੁਹਾਡੇ ਸਾਹਮਣੇ ਹੀ ਹੈ, ਪੰਦਰਾਂ ਦਿਨ ਤੋਂ ਲਗਾਤਾਰ ਪਾਣੀ ਖੜਾ ਇਹ। ਤੇ ਤੁਹਾਨੂੰ ਸੜਕ ਦਿਖਾਉਂਦੇ ਆ, ਇੱਥੇ ਝੰਡਾ ਸਾਹਿਬ ਗੁਰਦੁਆਰਾ ਸਾਹਿਬ ਹੈ, ਅ, ਬਿਲਕੁਲ ਗੁਰਦੁਆਰਾ ਸਾਹਿਬ ਇੱਥੋਂ ਅ, ਜਿਹੜਾ ਬਿਲਕੁਲ ਨੇੜੇ ਹੈ। ਤੇ ਤੁਹਾਨੂੰ ਸੜਕ ਦਾ ਰਸਤਾ ਦਿਖਾਉਂਦੇ ਹਾਂ ਜਿੱਥੇ ਗੁਰਦੁਆਰਾ ਸਾਹਿਬ ਰੋਟੀਆਂ ਦੀ ਸੇਵਾ ਕਰਨ ਵਾਸਤੇ ਅ, ਜਿਹੜੀ ਹੈ ਪਿੰਡ ਦੇ ਅ, ਲੋਕ ਆਉਂਦੇ ਨੇ। ਤੇ ਇਹ ਆਹ ਰਸਤਾ ਹੈ, ਇਹ ਰਸਤਾ ਪਡਿਆਲੇ ਪਿੰਡ ਨੂੰ ਜਾਂਦਾ। ਹੁਣ ਇਹ ਦੇਖ ਲਓ ਵੀ ਜਾਣਾ ਕਿੱਕਣਾ ਹੈ, ਜਾਂ ਤਾਂ ਤੁਹਾਨੂੰ ਗੱਡੀ ਲੈਣੀ ਪੈਣੀ। ਜਿਹੜੇ ਪੈਦਲ ਲੋਕ ਜਾਂਦੇ ਆ, ਉਹਨਾਂ ਵਾਸਤੇ ਇਹ ਰਸਤਾ ਨਹੀਂ ਹੈਗਾ, ਇਹ ਸਿਰਫ ਰਸਤਾ ਗੱਡੀਆਂ ਵਾਲੇ ਵਾਸਤੇ ਹੈ। ਤੇ ਇਹ ਰਸਤੇ ਦੇ ਵਿੱਚ ਨੂੰ ਨਿਕਲ ਗਿਆ ਪਤਾ ਨਹੀਂ ਕਿਹੜਾ ਵਿਚਾਰਾ ਭਗਤ, ਅੱਜ ਸਵੇਰੇ ਸਵੇਰੇ ਦੋ ਕੁ ਅਹ, ਟਰਾਲੀਆਂ ਜਿਹੜੀਆਂ ਉਹ ਪਾ ਗਿਆ ਬਜਰੀ ਦੀਆਂ। ਇਹ ਹੋਣਾ ਕੋਈ ਵਿਚਾਰਾ ਮਾਤੜ ਅਹ, ਜਿਹਨੂੰ ਆ। ਬਾਕੀ ਆ ਨਾਲਾ ਹੈ, ਆ ਨਾਲਾ ਆ ਨਾਲਾ ਹੈ ਪੂਰਾ। ਇਹ ਹੁਣ ਤੁਹਾਡੇ ਸਾਹਮਣੇ ਹਾਲਾਤ ਹੈ ਪਿੰਡ ਪਡਿਆਲਾ ਦੇ। ਤੇ ਨਗਰ ਕੌਂਸਲ ਪ੍ਰਧਾਨ ਨੂੰ ਅਪੀਲ ਆ ਭਾਈ ਵੀ ਇਹਨੂੰ ਪਹਿਲਾਂ ਸੁਧਾਰ ਕਰ ਲਓ ਜੇ ਹੁੰਦਾ ਹੈ, ਤੇ ਹਾਲਾਤ ਤੁਹਾਡੇ ਪਿੰਡ ਦੇ, ਸ਼ਹਿਰ ਦੇ ਆਪਾਂ ਹਾਲਾਤ ਬਾਅਦ ਚ ਸੁਧਾਰਾਂਗੇ, ਤੇ ਪਹਿਲਾਂ ਆਪਣੇ ਪਿੰਡ ਦੇ ਹਾਲਾਤ ਕਰ ਲਓ, ਕਿਉਂਕਿ ਪ੍ਰਧਾਨਗੀ ਬਹੁਤ ਅ, ਜਿਹੜੀ ਹੈ ਉਹ ਅ, ਕਿਸਮਤ ਨਾਲ ਮਿਲਦੀ ਹੈ। ਤੇ ਇਸ ਤੋਂ ਪਹਿਲਾਂ ਵੀ ਕਈ ਪ੍ਰਧਾਨ ਆਏ ਆ, ਚਾਹੇ ਉਹ ਨਗਰ ਕੌਂਸਲ ਪ੍ਰਧਾਨ ਅ, ਲਖਮੀਰ ਜੀ ਹੋਵੇ, ਚਾਹੇ ਕ੍ਰਿਸ਼ਨਾ ਦੇਵੀ ਹੋਵੇ, ਅ, ਚਾਹੇ ਉਹ ਜਸਵਿੰਦਰ ਗੋਲਡੀ ਹੋਵੇ, ਚਾਹੇ ਬਾਬੂ ਧਨੀ ਰਾਮ ਹੋਵੇ, ਚਾਹੇ ਬਾਬੂ ਕ- ਖੁ- ਅ, ਕਾਂਸ਼ੀ ਰਾਮ ਹੋਵੇ। ਤੇ ਕਈ ਜਿਹੜੇ ਹੈ ਉਹ ਲੀਡਰ ਅ, ਜਿਹੜੇ ਹੈ ਪ੍ਰਧਾਨਗੀਆਂ ਕਰ ਚੁੱਕੇ ਆ, ਪਰ ਆਪਣੇ ਜਿਹੜੇ ਵਿਹੜੇ ਆ ਹਰ ਇੱਕ ਸਵਾਰਦੇ ਆ। ਇਹ ਤਾਂ ਪਡਿਆਲੇ ਪਿੰਡ ਦਾ ਮੁੱਖ ਗੇਟ ਹੈ ਜਿੱਥੋਂ ਅ, ਪ- ਪਡਿਆਲੇ ਦੀ ਪਹਿਚਾਣ ਹੁੰਦੀ ਹੈ। ਇੱਥੇ ਐਮਐਲਏ ਵੀ ਰਹਿ ਚੁੱਕੇ ਆ ਪ੍ਰਭ, ਅ, ਜਿਹੜਾ ਪ੍ਰਭ ਆਸਰਾ ਦੇ ਬਿਲਕੁਲ ਨਾਲ ਇਹ ਅ, ਪਾਣੀ ਹੈ। ਐਮਐਲਏ ਬੀਬੀ ਬਲਜਿੰਦਰ ਅ, ਬਲਜੀਤ ਕੌਰ ਵੀ ਜਿਹੜੇ ਰਹਿ ਰਹੇ ਆ। ਤੇ ਇੱਥੇ ਗੁਰਪ੍ਰਤਾਪ ਪਡਿਆਲੇ ਦਾ ਪਿੰਡ ਹੈ, ਇਹ ਪਿੰਡ ਗੁਰਪ੍ਰਤਾਪ ਪਡਿਆਲਾ ਦਾ, ਜਿੱਥੇ ਕਿ ਐਕਸ ਐਮਐਲਏ ਵੀ ਜਿਹੜੇ ਆ ਰਹਿੰਦੇ ਸੀਗੇ। ਤੇ ਰਸਤਾ ਤੁਹਾਡੇ ਸਾਹਮਣੇ ਹੈ। ਹੁਣ ਅ, ਤੁਹਾਨੂੰ ਆਹ ਆਲੇ ਪਲਾਟ ਦੇ ਹਾਲਾਤ ਦਿਖਾਤੇ, ਤੁਹਾਨੂੰ ਰਸਤੇ ਦੇ ਹਾਲਾਤ ਵੀ ਦਿਖਾਣਾ ਪੈਣਾ, ਕਿਉਂਕਿ ਰਸਤੇ ਦੇ ਹਾਲਾਤ ਦਿਖਾਉਂਦੇ ਦਿਖਾਉਂਦੇ ਸਾਨੂੰ ਇਹ ਵੀ ਲੱਗਦਾ ਕਿ ਸ਼ਾਇਦ ਅਸੀਂ ਉਹਨਾਂ ਵਿੱਚ ਡਿੱਗ ਜਾਈਏ। ਤੇ ਅ, ਅਪੀਲ ਇਹੀ ਹੈ ਵੀ ਯਾਰ ਘੱਟੋ ਘੱਟ ਆਪਣੇ ਪਿੰਡ ਦਾ ਸੁਧਾਰ ਤਾਂ ਕਰ ਲਓ। ਇਹ ਤਾਂ ਤੁਸੀਂ ਅ, ਅੱਜ ਮੈਂ ਤੁਹਾਨੂੰ ਮੇਰੀ ਚਾਹੇ ਵੀਡੀਓ ਰਿਕਾਰਡ ਕਰਕੇ ਰੱਖ ਲਿਓ, ਆਣੇ ਵਾਲੇ ਜੇਕਰ ਬਰਸਾਤ ਘੱਟੋ ਘੱਟ ਸੱਤ ਘੰਟੇ ਪੈਂਦੀ ਹੈ ਨਾ, ਤਾਂ ਸਭ ਤੋਂ ਵੱਧ ਲੜਾਈ ਪਡਿਆਲੇ ਪਿੰਡ 'ਚ ਹੋਇਆ ਕਰਨੀ, ਜੇ ਤੁਸੀਂ ਪਾਣੀ ਨਿਕਾਸੀ ਦਾ ਕੋਈ ਸਹੀ ਪ੍ਰਬੰਧ ਨਾ ਕਰਿਆ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ ਹੈ ਤੇ ਲੋਕਾਂ ਨੇ ਗਾਲਾਂ ਫਿਰ ਪਤਾ ਹੀ ਹੈ ਕਿਹਨੂੰ ਕੱਢਣੀ ਹੈ। ਲੀਡਰ ਬਥੇਰੇ ਹੈ ਪਿੰਡ 'ਚ, ਪਰ ਇਹ ਸਮੱਸਿਆ ਦਾ ਹੱਲ ਕਰਨ ਦੇ ਲਈ ਯਾਰ ਕੋਈ ਤਾਂ ਉੱਠ ਜਾਓ, ਕੋਈ ਤਾਂ ਅੱਗੇ ਆ ਜਾਓ, ਘੱਟੋ ਘੱਟ ਪਿੰਡ ਦੇ ਲੋਕ ਹੀ ਰੋਲਾ ਪਾ ਲਓ। ਜਦੋਂ ਆਪਣੀ ਜ਼ਮੀਨਾਂ ਅਕਵਾਇਰ ਹੋਈਆਂ ਸੀਗੀਆਂ, ਕਿਸੇ ਨੂੰ ਚਾਰ ਕਰੋੜ ਮਿਲਦਾ ਤਾਂ ਕਿਸੇ ਨੂੰ ਪੰਜ ਕਰੋੜ ਮਿਲਦਾ, ਤਾਂ ਉਸ ਵਕਤ ਤਾਂ ਸਾਰੇ ਇਕੱਠੇ ਹੋ ਲਏ। ਘੱਟੋ ਘੱਟ ਹੁਣ ਬਿਮਾਰੀ ਤੋਂ ਬਚਾਅ ਦੇ ਲਈ ਤਾਂ ਇਕੱਠੇ ਹੋ ਜਾਓ, ਜੇ ਕੁਝ ਹੋਰ ਨਹੀਂ ਕਰ ਸਕਦੇ। ਕਮਾਲ ਦੇ ਬੰਦੇ ਯਾਰ ਪਿੰਡ ਪਡਿਆਲਾ ਦੇ ਬਾਈ, ਕਮਾਲ ਦੇ ਬੰਦੇ ਆ, ਬੱਚੇ, ਬਜ਼ੁਰਗ ਅ, ਸਾਰੇ ਅ, ਜਿਹੜੇ ਇਸੀ ਰਸਤੇ ਨੂੰ ਲੰਘ ਕੇ ਜਾਂਦੇ ਆ ਅ, ਇਹ ਦੇ- ਚੋ- ਇਹਦੇ ਵਿੱਚ ਦਿਨ ਚ ਦੋ ਦੋ ਵਾਰ, ਪਰ ਬੋਲਦਾ ਅ, ਕੋਈ ਨਹੀਂ ਹੈਗਾ। ਤੇ ਚਲੋ ਸਾਨੂੰ ਖਾਜ ਹੋਈ, ਅਸੀਂ ਬੋਲਣ ਆ ਗਏ। ਸਾਡਾ ਤਾਂ ਇੱਥੇ ਇਲਾਕਾ ਵੀ ਨਹੀਂ ਹੈਗਾ, ਪਰ ਅਸੀਂ ਪਿੰਡ ਵਾਲਿਆਂ ਨੂੰ ਜ਼ਰੂਰ ਅਵੇਅਰ ਕਰਦੇ ਹਾਂ, ਭਾਈ ਆਪਣੇ ਲਈ ਤਾਂ ਬੋਲ ਦੋ, ਲੋਕਾਂ ਲਈ ਤਾਂ ਤੁਸੀਂ ਛੱਡੋ। ਲੋਕਾਂ ਲਈ ਤਾਂ ਜਦੋਂ ਬੋਲੂਗੇ ਜਦੋਂ ਬੋਲੂਗੇ। ਘੱਟੋ ਘੱਟ ਪੰਦਰਾਂ ਵੀਹ ਬੰਦੇ ਇੱਥੇ ਲੱਗੇ ਹੋਵੇ ਸਫਾਈ ਸੇਵਕ, ਨਾਲਾ ਖੁੱਲਿਆ ਹੋਵੇ, ਜੇ ਬਰਸਾਤ ਪੈ ਵੀ ਜਾਵੇ ਤਾਂ ਨਾਲਾ ਜੇ ਸੁੱਕਾ ਸਾਫ਼ ਹੋਵੇ, ਸਾਰਾ ਪਾਣੀ ਹੜ ਕੇ ਅੱਗੇ ਕਿਸੇ ਪਾਸੇ ਪਾਣੀ ਨਿਕਾਸੀ ਦਾ ਪ੍ਰਬੰਧ ਤਾਂ ਕਰ ਲਓ। ਆਹ ਸੜਕ ਹੈ, ਇਹ ਸੜਕ ਹੈ, ਤੁਹਾਨੂੰ ਦਿਖਾ ਰਹੇ, ਆਹ ਸੜਕ ਦਾ ਰਸਤਾ ਹੈ। ਜੇ ਕਿਸੇ ਨੇ ਪਿੰਡ ਐਂਟਰੀ ਕਰਨੀ ਹੈ ਨਾ, ਤਾਂ ਪੈਦਲ ਤਾਂ ਵਿੱਚ ਨੂੰ ਲੰਘਣਾ ਪੈਣਾ। ਆਹ ਰਸਤਾ ਹੈ ਪਿੰਡ ਦਾ, ਪੈਦਲ ਵਿੱਚ ਨੂੰ ਲੰਘਣਾ ਪੈਣਾ। ਆ ਭਾਈ ਪਤਾ ਨਹੀਂ ਕਿਹੜਾ ਭਗਤ ਨੂੰ ਵਿਚਾਰੇ ਨੂੰ ਅੱਜ ਤਰਸ ਆਇਆ ਹੋਣਾ, ਆ ਰੇੜੇ ਦੋ ਕੁ ਪਾ ਗਿਆ ਵਿਚਾਰਾ। ਉਹਨੂੰ ਆਇਆ ਹੋਣਾ ਵੀ ਮੈਂ ਤਾਂ ਮਾਤੜ ਆ, ਮੇਰੇ ਮੇਰੇ ਕੋਲ ਕਿਹੜਾ ਕਰੋੜਾਂ ਰੁਪਏ ਆ ਜਾਂ ਮੇਰੇ ਕੋਲ ਕਿਹੜਾ ਗੱਡੀ ਹੈ, ਮੈਂ ਤਾਂ ਪੈਦਲ ਜਾਂ ਰੇੜੇ ਨਾਲ ਨਿਕਲਣਾ ਹੈ। ਤੁਹਾਨੂੰ ਸਵੇਰੇ ਦਿਖਾ ਦਿੰਦਾ, ਜਿਹੜੀ ਨਾਲ ਪਹੀ ਬਣੀ ਪਈ ਹੈ ਨਾ, ਇੱਥੇ ਨੂੰ ਬੱਚੇ ਸਕੂਲ ਜਾਂਦੇ ਆ, ਇੱਥੇ ਅੱਗੇ ਸਕੂਲ ਹੈ। ਕਈ ਤਾਂ ਇਹਦੇ ਸਾਈਡ ਸਾਈਡ ਤੇ ਜਿੱਕਣਾ ਕੋਈ ਬਿਹਾਰ ਦਾ ਪਿੰਡ ਨਹੀਂ ਹੁੰਦਾ, ਉਹ ਹਾਲਾਤ ਬਣੇ ਹੋਏ ਆ ਪਿੰਡ ਪਡਿਆਲਾ ਦੇ। ਹੁਣ ਤੁਸੀਂ ਅ, ਇਹ ਕਮੈਂਟ ਕਰਕੇ ਦੱਸਿਓ ਕਿ ਕਿਆ ਕਹਿਣਾ ਚਾਹੁੰਦੇ ਹੋ ਯਾਰ। ਘੱਟੋ ਘੱਟ ਚਲੋ ਛੱਡੋ, ਕਹਿਣਾ ਕੂਣਾ ਤਾਂ ਛੱਡੋ, ਤੁਸੀਂ ਅ, ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਰਣਜੀਤ ਸਿੰਘ ਜਿੱਤੀ ਜੀ ਨੂੰ ਇਹ ਵੀਡੀਓ ਜ਼ਰੂਰ ਭੇਜ ਦਿਓ ਤਾਂ ਕਿ ਸਮੱਸਿਆ ਦਾ ਹੱਲ ਕੀਤਾ ਜਾ ਸਕੇ। ਪਿੰਡ ਵਾਲਿਆਂ ਨੇ ਬੋਲਣਾ ਨਹੀਂ ਬੋਲਣਾ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਤਕਲੀਫ ਪਿੰਡ ਵਾਲਿਆਂ ਨੂੰ ਹੈ, ਸ਼ਹਿਰ ਵਾਲਿਆਂ ਨੂੰ ਕੋਈ ਤਕਲੀਫ ਨਹੀਂ ਹੈ। ਸ਼ਹਿਰ ਵਾਲਿਆਂ ਨੇ ਤਾਂ ਕਦੇ ਇੱਕ ਵਾਰ, ਦੋ ਵਾਰ ਕਦੇ ਅੱਧੂ ਲੰਘਣਾ ਹੈ ਸਾਲ ਦੇ ਵਿੱਚ, ਪਿੰਡ ਵਾਲਿਆਂ ਨੇ ਤਾਂ ਰੋਜ਼ ਲੰਘਣਾ ਹੈ। ਜੇ ਕੋਈ ਨਹੀਂ ਕੁਝ ਕਰਦਾ ਤਾਂ ਪੱਲੇ ਤੇ ਦੋ ਦੋ ਹਜ਼ਾਰ ਰੁਪਏ ਦੀ ਪਰਚੀਆਂ ਕੱਟ ਕੇ ਇਹਨੂੰ ਸੜਕ ਨੂੰ ਕਰ ਲਓ ਸੈੱਟ, ਘੱਟੋ ਘੱਟ ਭਰਤ ਪਾ ਕੇ ਚਾਰ ਫੁੱਟ ਉੱਚੀ ਚੱਕ ਲਓ, ਆਪ ਹੀ ਨਾਲੇ ਖੋਲ ਲਓ ਹਜ਼ਾਰ ਹਜ਼ਾਰ ਰੁਪਏ ਪਾ ਕੇ। ਭਾਈ ਨੋਨਾ ਵੀ ਲੜਿਆ ਸੀਗਾ ਇਲੈਕਸ਼ਨ, ਨੋਨਾ ਜੀ ਤੁਸੀਂ ਵੀ ਇਹਦੇ ਬਾਰੇ ਕੁਝ ਨਾ ਕੁਝ ਜ਼ਰੂਰ ਬੋਲਿਓ। ਤੇ ਹਾਲਾਤ ਪਿੰਡ ਪਡਿਆਲੇ ਦੇ ਆ ਤੇ ਬੇਨਤੀ ਸਭ ਨੂੰ ਇਹੀ ਹੈ ਵੀ ਯਾਰ ਇਹ ਆਪਣੇ ਪਿੰਡ ਦੇ ਹਾਲਾਤ ਸੁਧਾਰਨ ਲਈ ਤਾਂ ਬੋਲ ਲਓ। ਆਹ ਸੜਕ ਹੈ, ਜੇਕਰ ਇੰਜ ਸੜਕਾਂ ਤੇ ਪਾਣੀ ਖੜਾ ਰਿਹਾ, ਇਹ ਤਾਂ ਤੁਸੀਂ ਥੋੜੇ ਦਿਨ ਰੁਕ ਜਾਓ, ਜਿੱਦਣ ਬਰਸਾਤ ਚਾਰ ਘੰਟੇ ਹੋ ਗਈ ਨਾ, ਤਾਂ ਪਿੰਡ ਪਡਿਆਲੇ ਵਿੱਚ ਲੜਾਈ ਪਾਣੀ ਪਿੱਛੇ ਹੋਣੀ ਹੈ ਵੀ ਭਾਈ ਤੇ ਸਾਡੇ ਘਰ 'ਚ ਪਾਣੀ ਵੜ ਗਿਆ, ਸਾਡੇ ਘਰ 'ਚ ਪਾਣੀ ਵੜ ਗਿਆ, ਸਾਡੇ ਘਰ 'ਚ ਪਾਣੀ ਵੜ ਗਿਆ। ਉਹ ਬਾਈ ਜੀ ਆ ਰਹੇ ਲਾਈਟਾਂ 'ਚ ਮਾਰਦੇ, ਇਹਨਾਂ ਦੇ ਵਿੱਚ ਨੂੰ ਲੰਘਣਾ ਇੱਧਰ ਨੂੰ।
ਹੁਣ ਇਹ ਵੀ ਹੋ ਸਕਦਾ ਵੀ ਜੇ ਕੋਈ ਓਪਰਾ ਕੋਈ ਬੰਦਾ ਹੋਵੇ, ਉਹ ਮੁੜ ਜਾਵੇ ਦੇਖ ਕੇ ਵੀ ਭਾਈ ਕਿੱਧਰ ਨੂੰ ਹੈ। ਅਹ ਉਹ ਬ੍ਰੇਕਾਂ ਜੀ ਮਾਰ ਲਿਆ, ਹੁਣ ਸੱਜੇ ਖੱਬੇ ਰੋਕ ਰਿਹਾ ਹੈ ਵੀ ਕਿਆ ਕਰੀਏ। ਲੋ, ਉਹ ਹੁਣ ਬਾਈ ਰੋਕ ਰਿਹਾ ਸਾਹਮਣੇ, ਉਹ ਉਹ ਰੁਕ ਗਏ ਭਾਈ ਸਾਹਿਬ। ਉਹ ਕਹਿੰਦੇ ਵੀ ਇੱਥੇ ਮੈਨੂੰ ਪੈਦਲ ਉਤਾਰ ਦੇ ਬਾਈ, ਮੈਂ ਤਾਂ ਵਿੱਚ ਨੂੰ ਪਿੱਛੇ ਪਿੱਛੇ ਲੰਘ ਜਾਊਂਗਾ, ਵੀ ਅੱਗੇ ਸਕੂਟਰੀ ਨਾ ਲੈ ਕੇ ਆਈ, ਵੀ ਇਹ ਪਿੰਡ ਪਡਿਆਲਾ ਏ। ਆ ਲੈ ਬਾਈ, ਉੱਥੇ ਤਾਰ ਕੇ ਅਹ ਤਾਰ ਕੇ ਉੱਪਰ ਨੂੰ ਘੁੰਮ ਗਏ ਤੇ ਝਾੜੀਆਂ ਝੂੜੀਆਂ ਮੈਨੂੰ ਤਾਂ ਆਉਂਗਾ ਬਾਈ, ਅੱ- ਅੱਗੇ ਨਹੀਂ ਆ ਕੇ ਇੱਥੇ ਕੋਈ ਬੋਲ ਸਕਦਾ ਪਿੰਡ ਵਾਲਾ। ਚਲੋ ਪਿੰਡ ਦਾ ਮਸਲਾ ਹੈ, ਜਿਗਣਾ ਰਾਹ ਪਿਆ ਜਾਣਾ ਜਾਂ ਵਾਹ ਪਿਆ ਜਾਣੇ, ਕੰਗ ਸਾਹਿਬ ਕਹਿੰਦੇ ਹੁੰਦੇ ਆ। ਪਿੰਡ ਦਾ ਮਸਲਾ ਹੈ, ਉਹਨਾਂ ਦੀ ਆਪਣੀ ਤਕਲੀਫ ਹੈ, ਉਹ ਸੈੱਟ ਸਹੀ ਕਰਨੀ ਚਾਹੁੰਦੇ ਆ ਤਾਂ ਉਹਨਾਂ ਨੂੰ ਆਪਣੇ ਬਾਰੇ ਤਾਂ ਬੋਲਣਾ ਪੈਣਾ, ਲੋਕਾਂ ਵਾਸਤੇ ਤਾਂ ਘੱਟ ਬੋਲਦੇ ਆ। ਸਾਨੂੰ ਖਾਜ ਹੋਈ, ਅਸੀਂ ਦੂਰ ਤੇ ਆ ਕੇ ਬੋਲੇ, ਪਰ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ। ਅ, ਹਾਲਾਤ ਕਾਫੀ ਮਾੜੇ ਆ ਤੇ ਪਿੰਡ ਦੇ ਬੱਚੇ ਬਿਮਾਰ ਹੋ ਸਕਦੇ ਆ, ਬਜ਼ੁਰਗ ਬਿਮਾਰ ਹੋ ਸਕਦੇ ਆ ਤੇ ਘੱਟੋ ਘੱਟ ਪਿੰਡ ਦਾ ਸੁਧਾਰ ਕਰਨਾ ਜ਼ਰੂਰੀ ਹੈ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਅ, ਇਸ ਅ, ਪਿੰਡ ਦੇ ਵਿੱਚ ਵਿਕਾਸ। ਆ ਲੋ, ਇੱਥੇ ਤਾਂ ਮੈਂ ਉਲਟਾ ਦੇਖਿਆ, ਨਾਲੇ ਚੋਂ ਪਾਣੀ ਬਾਹਰ ਆ ਰਿਹਾ ਹੈ। ਅ- ਅਕਸਰ ਦੇਖਿਆ ਹੁੰਦਾ ਹੈ ਵੀ ਜਿਹੜਾ ਪਾਣੀ ਹੈ ਨਾ, ਆ ਦੇਖੋ ਘੁੰਮ ਰਿਹਾ ਹੈ। ਅਕਸਰ ਜਿਹੜਾ ਬ- ਗੰਦਾ ਪਾਣੀ ਹੁੰਦਾ ਹੈ, ਉਹ ਨਾਲੇ ਵਿੱਚ ਨੂੰ ਜਾਂਦਾ ਹੁੰਦਾ ਹੈ। ਇਹ ਤਾਂ ਨਾਲੇ ਦੇ ਵਿੱਚ ਤੋਂ ਪਾਣੀ ਬਾਹਰ ਆ ਕੇ ਪਲਾਟ 'ਚ ਨੂੰ ਜਾ ਰਿਹਾ ਇੱਧਰ ਨੂੰ। ਵਾਹ ਜੀ ਵਾਹ, ਪਿੰਡ ਦਾ ਵਿਕਾਸ ਛਾਇਆ ਪਿਆ। ਹੁਣ ਤੁਸੀਂ ਅ, ਇਹ ਵੀਡੀਓ ਜਿਹੜੀ ਹੈ ਕੌਂਸਲ ਪ੍ਰਧਾਨ ਰਣਜੀਤ ਸਿੰਘ ਜਿੱਤੀ ਜੀ ਨੂੰ ਜ਼ਰੂਰ ਸੈਂਡ ਕਰ ਦਿਓ, ਸ਼ਾਇਦ ਉਹਨਾਂ ਦੇ ਧਿਆਨ 'ਚ ਨਾ ਹੋਵੇ, ਕਿਉਂਕਿ ਜਦੋਂ ਨਾ ਅਸੀਂ ਕਿਸੇ ਰਾਜਨੀਤਿਕ ਆਗੂ ਨੂੰ ਜਾਂ ਕਿਸੇ ਮੰਨ ਲਓ ਕੋਈ ਕਿਤੇ ਕੁਝ ਹੋ ਗਿਆ ਜਾਂ ਅਸੀਂ ਕੋਈ ਬੜੇ ਅਫਸਰ ਨੂੰ ਫੋਨ ਕਰਦੇ ਆਂ ਵੀ ਭਾਈ ਆਹ ਕੰਮ, ਅੱਛਾ ਮੈਨੂੰ ਪਤਾ ਨਹੀਂ ਤਾਂ ਮੈਂ ਪਤਾ ਕਰਦਾ ਹੈ। ਸ਼ਾਇਦ ਉਹਨਾਂ ਨੂੰ ਪਤਾ ਨਾ ਹੋਵੇ, ਇਸ ਕਰਕੇ ਹਾਲਾਤ ਜ਼ਰੂਰ ਦਿਖਾ ਦਿਓ। ਇੱਥੇ ਦਸ ਵੀਹ ਬੰਦੇ ਲਾ ਕੇ ਨਗਰ ਕੌਂਸਲ 'ਚ ਪ੍ਰਧਾਨਗੀ ਉਹਨਾਂ ਕੋਲ ਹੈ, ਜੇਈ ਉਹਨਾਂ ਕੋਲ ਹੈ, ਐਸਡੀਓ ਉਹਨਾਂ ਕੋਲ ਹੈ, ਈਓ ਉਹਨਾਂ ਕੋਲ ਹੈ, ਤੇ ਘੱਟੋ ਘੱਟ ਆਪਣੇ ਪਿੰਡ ਦੇ ਹਾਲਾਤ ਤਾਂ ਸੁਧਾਰ ਸਕਣ। ਆਹ ਪਿੰਡ ਦੇ ਹਾਲਾਤ ਹੈ ਪਿੰਡ ਪਡਿਆਲਾ ਦੇ, ਤੇ ਇਸ ਨੂੰ ਜ਼ਰੂਰ ਸਮੱਸਿਆ ਨੂੰ ਦੂਰ ਕੀਤਾ ਜਾਵੇ। ਆ ਲੋ, ਲੇਡੀਜ਼ ਖੜੇ ਆ, ਇਹਨਾਂ ਨੇ ਪਿੰਡ ਜਾਣਾ ਹੋਣਾ, ਇਹ ਸੋਚਦੇ ਆ ਵੀ ਭਾਈ ਅਹ, ਪਿੰਡ ਜਾਈਏ ਜਾਂ ਨਾ ਜਾਈਏ, ਕਿਆ ਕਰੀਏ। ਚਲੋ ਰੱਬ ਰਾਖਾ। ਤੇ ਅਹ, ਜ਼ਰੂਰ ਅਪੀਲ ਸਾਰਿਆਂ ਨੂੰ ਇਹੀ ਹੈ ਕਿ ਇਹ ਪਡਿਆਲਾ ਪਿੰਡ ਦੇ ਤੁਹਾਨੂੰ ਹਾਲਾਤ ਦਿਖਾਏ ਆ ਤੇ ਹਾਲਾਤ ਰਸਤੇ ਦੇ ਜਿਹੜੇ ਹਾਲਾਤ ਦਿਖਾਏ ਆ, ਹਾਲਾਂਕਿ ਰਸਤੇ ਦੋ ਤਿੰਨ ਹੋਰ ਵੀ ਹੋਣੇ ਜਿਹੜੇ ਅਹ, ਰਸਤੇ ਨੂੰ ਲੋਕ ਪਿੰਡ ਜਾ ਸਕਣ, ਪਰ ਪਿੰਡ ਵਾਲਿਆਂ ਦੇ ਇਹ ਵੀ ਨਹੀਂ ਕਿਹਾ ਜਾ ਸਕਦਾ ਵੀ ਪਿੰਡ ਵਾਲਿਆਂ ਦੇ ਕੋਲ ਪੈਸੇ ਨਹੀਂ ਹੈਗੇ। ਪਿੰਡ ਵਾਲਿਆਂ ਦੇ ਕੋਲ ਪੈਸੇ ਸਭ ਕੁਝ ਹੈਗੇ ਆ, ਕੰਮ ਕਰ ਸਕਦੇ ਆ। ਜੇਕਰ ਤੁਸੀਂ ਨਹੀਂ ਕਰ ਸਕਦੇ, ਘੱਟੋ ਘੱਟ ਯਾਰ ਆਪਣੇ ਪ੍ਰਧਾਨ ਨੂੰ ਤਾਂ ਕਹਿ ਦਿਓ ਵੀ ਇਹਨੂੰ ਸੈੱਟ ਕਰ ਦਿਓ। ਪ੍ਰਧਾਨ ਨੂੰ ਨਹੀਂ ਕਹਿ ਸਕਦੇ, ਨਗਰ ਕੌਂਸਲ ਦੇ ਈਓ ਨੂੰ ਤਾਂ ਕਹਿ ਦਿਓ। ਈਓ ਨੂੰ ਨਹੀਂ ਕਹਿ ਸਕਦੇ, ਵਿਰੋਧੀ ਪਾਰਟੀਆਂ ਨੂੰ ਤਾਂ ਕਹਿ ਦਿਓ। ਵਿਰੋਧੀ ਪਾਰਟੀਆਂ ਨੂੰ ਵੀ ਨਹੀਂ ਕਹਿ ਸਕਦੇ, ਗੁਰਪ੍ਰਤਾਪ ਪਡਿਆਲੇ ਨੂੰ ਕਹਿ ਦਿਓ। ਗੁਰਪ੍ਰਤਾਪ ਪਡਿਆਲੇ ਨੂੰ ਵੀ ਨਹੀਂ ਕਹਿ ਸਕਦੇ, ਖੁਦ ਦਸ ਦਸ ਰੁਪਏ ਇਕੱਠੇ ਕਰਕੇ ਲਾ ਲਓ ਭਾਈ, ਇੰਨਾ ਕੁ ਤਾਂ ਕਰ ਲਓ ਜੇ ਪਿੰਡ ਦੇ ਹਾਲਾਤ ਸੁਧਾਰਨੇ ਆ, ਕਿਉਂਕਿ ਦੋ ਤਿੰਨ ਪੁਲ ਜਿਹੜੇ ਆ ਹੋਰ ਬਣ ਰਹੇ ਆ।
ਅਤੇ ਜਿਹੜੇ ਦੋ ਪੁਲ ਹੋਰ ਬਣਨੇ ਆ, ਉਹਦੇ ਨਾਲ ਜਿਹੜਾ ਪੁਲਾਂ ਦੇ ਉੱਪਰ ਬਰਸਾਤ ਦਾ ਪਾਣੀ ਆਣਾ ਹੈ, ਉਹ ਵੀ ਪਾਣਾ ਪਾਣੀ ਜਿਹੜਾ ਹੈ ਉਹ ਪਿੰਡ ਦੇ ਵਿੱਚ ਹੀ ਆਣਾ ਹੈ, ਸੜਕ ਤੇ ਹੀ ਆਣਾ ਹੈ। ਤੇ ਸੜਕ ਦਾ ਲੈਵਲ ਤੁਹਾਡੇ ਸਾਹਮਣੇ ਹੀ ਹੈ। ਨਾਲ ਜਿਹੜੀਆਂ ਕਲੋਨੀਆਂ ਹੁਣ ਬਣ ਰਹੀਆਂ ਤੇ ਕਲੋਨੀਆਂ ਜਦੋਂ ਬਣਨੀਆਂ ਤਾਂ ਉਹ ਘੱਟੋ ਘੱਟ ਦੋ ਜਾਂ ਚਾਰ ਫੁੱਟ ਉੱਚੀ ਅ, ਚੱਕ ਕੇ ਜਿਹੜੀਆਂ ਕਲੋਨੀਆਂ ਬਣੂਗੀਆਂ ਤੇ ਉਹਦਾ ਪਾਣੀ ਵੀ ਜਿਹੜਾ ਪਿੰਡ ਪਡਿਆਲੇ ਕੰਨੀ ਨੂੰ ਆਣਾ ਹੈ। ਤੇ ਹੁਣ ਸੋਚਣਾ ਤੁਸੀਂ ਹੈ, ਕਿਉਂਕਿ ਰਹਿਣਾ ਤੁਸੀਂ ਹੈ। ਜੇ ਤੁਸੀਂ ਆਪਣੇ ਬਾਰੇ ਵੀ ਨਹੀਂ ਬੋਲ ਸਕਦੇ ਤਾਂ ਬਾਈ ਤੁਹਾਡਾ ਰੱਬ ਰਾਖਾ। ਅ, ਹੁਣ ਉਹ ਵਿਚਾਰੀ ਕੁੜੀ ਆ ਰਹੀ ਹੈ ਸਾਹਮਣੇ, ਪੈਦਲ ਆ ਰਹੀ ਹੈ ਕੰਨਿਆ ਦੇਵੀ। ਉਹਨੇ ਵਿਚਾਰੇ ਨੇ ਹੁਣ ਪਤਾ ਨਹੀਂ ਉਹਨੇ ਅੱਗੇ ਆ ਕੇ ਬ੍ਰੇਕਾਂ ਮਾਰ ਲੈਣੀਆਂ ਵੀ ਭਾਈ ਇੱਧਰ ਨੂੰ ਲੰਘਣਾ ਜਾਂ ਨਹੀਂ ਲੰਘਣਾ, ਪਤਾ ਨਹੀਂ। ਉਹ ਵਿਚਾਰੀ ਆ ਰਹੀ ਹੈ ਇੱਧਰ ਨੂੰ, ਹੁਣ ਪਤਾ ਨਹੀਂ ਕਿੱਧਰ ਨੂੰ ਕਿਆ ਜਾਊਗੀ। ਉਹ ਰੁਕ ਗਈ ਵਿਚਾਰੀ ਦੇਖ ਕੇ ਪਾਣੀ, ਜਾਂ ਤਾਂ ਉੱਪਰ ਉੱਪਰ ਹੈ ਬੱਚਾ ਕੋਈ ਵੀ ਜਿਹਨੂੰ ਨਹੀਂ ਪਤਾ ਵੀ ਇੱਧਰ ਨੂੰ ਰਸਤਾ ਅੱਗੇ ਪੂਰਾ ਉਹ ਹੈ, ਜਾਂ ਫਿਰ ਵਿਚਾਰੀ ਜੁੱਤੇ ਹੱਥ ਮਾ ਫੜ ਕੇ ਅਹ, ਫੇਰ ਨਿਕਲੂਗੀ। ਹੁਣ ਦੇਖਦੇ ਆ ਬੱਚਾ ਕਿੱਧਰੋਂ ਨਿਕਲਦਾ ਹੈ, ਅਹ, ਕਿਉਂਕਿ ਅਹ, ਸਾਹਮਣੇ ਇੱਕ ਬੱਚਾ ਆ ਰਿਹਾ ਹੈ, ਲੜਕੀ ਹੈ, ਉਹਨੇ ਸ਼ਾਇਦ ਕਾਲਜ ਯੂਨੀਵਰਸਿਟੀ ਕਿਤੇ ਜਾਣਾ ਹੋਣਾ। ਤੇ ਅੱਗੇ ਹਾਲਾਤ ਅ, ਤੁਹਾਡੇ ਸਾਹਮਣੇ ਹੀ ਹੈ। ਹੁਣ ਬੱਚਾ ਨਿਕਲੇਗਾ ਕਿੱਧਰ ਨੂੰ, ਕਿਉਂਕਿ ਰਸਤਾ ਹੀ ਹੈ। ਵੀਡੀਓ ਬਹੁਤ ਨੇ ਦੇਖਣੀ ਹੈ, ਵੀਡੀਓ ਸ਼ੇਅਰ ਉਹਨੇ ਹੀ ਕਰਨੀ ਹੈ ਜਿਹਦਾ ਜ਼ਮੀਰ ਜਾਗਦਾ ਹੋਊਗਾ। ਜੇਕਰ ਤੁਹਾਡਾ ਜ਼ਮੀਰ ਜਾਗਦਾ ਹੋਊਗਾ ਨਾ ਤਾਂ ਸ਼ੇਅਰ ਕਰਿਓ, ਜੇਕਰ ਜ਼ਮੀਰ ਨਹੀਂ ਜਾਗਦਾ ਤਾਂ ਸ਼ੇਅਰ ਨਾ ਕਰਿਓ, ਫਿਰ ਆਪਣਾ ਆਰਾਮ ਨਾਲ ਬੈਠੋ, ਕਿਉਂਕਿ ਸਰਕਾਰਾਂ ਆਉਂਦੀਆਂ ਰਹਿਣੀਆਂ, ਲੀਡਰ ਆਉਂਦੇ ਰਹਿਣੇ, ਜਾਂਦੇ ਰਹਿਣੇ, ਪੰਜ ਸਾਲ ਬਾਅਦ ਕੋਈ ਨਹੀਂ ਪੁੱਛਦਾ। ਉਹ ਦੇਖੋ, ਉਹ ਬੱਚੀ ਨੂੰ ਰਸਤਾ ਹੀ ਬਦਲਣਾ ਪੈ ਗਿਆ, ਇੱਧਰ ਨੂੰ ਆਈ ਹੋਣੀ ਉੱਥੇ ਤੋਂ। ਹੁਣ ਉਹ ਖਾਲੀ ਪਲਾਟ ਚ ਨੂੰ ਬੱਚੀ ਉਹ ਕਲੋਨੀ ਦੇ ਵਿੱਚ ਐਂਟਰੀ ਕਰੂੰਗੀ। ਇੱਧਰ ਕਲੋਨੀ ਹੈ, ਕਲੋਨੀ ਵਾਲਾ ਰਸਤਾ ਸਾਫ਼ ਹੈ, ਉਧਰ ਨੂੰ ਨਿਕਲੂੰਗਾ। ਚਲੋ ਹੁਣ ਤੁਹਾਨੂੰ ਹਾਲਾਤ ਦਿਖਾਤੇ ਵੀ ਕਿਸ ਤਰ੍ਹਾਂ ਇੱਕ ਬੱਚੀ ਜਿਹੜੀ ਹੈ ਉਹ ਜਦੋਂ ਸਕੂਲ, ਕਾਲਜ, ਯੂਨੀਵਰਸਿਟੀ ਆਉਣ ਵਾਸਤੇ ਸੜਕ ਤੋਂ ਨਿਕਲੀ ਸੀਗੀ। ਆ ਲੋ, ਇਹ ਨਾਲੇ ਦੇ ਹਾਲਾਤ ਹੈ। ਕੁਰਾਲੀ ਵਾਲੇ ਸ਼ਹਿਰ ਦੇ ਨਾਲੇ ਤਾਂ ਬਹੁਤ ਸਾਫ਼ ਹੋਲੇ, ਅ, ਹੁਣ ਇਹਨਾਂ ਨੂੰ ਵੀ ਸਾਫ਼ ਕਰਨ ਦੀ ਲੋੜ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਹੈ ਵੀ ਕਿੱਥੇ ਤੱਕ ਆਇਆ ਹੋਇਆ ਹੈ। ਤੇ ਇਹ ਅ, ਪਿੰਡ ਦੀ ਮੇਨ ਸੜਕ ਹੈ ਜਿੱਥੇ ਕਿ ਅਕਸਰ ਗੱਲਾਂ ਹੁੰਦੀਆਂ ਵੀ ਇੱਥੇ ਨੂੰ ਨਿਕਲ ਕੇ ਜਾਣਾ ਹੈ। ਤੇ ਇਹ ਪਿੰਡ ਸੇਠਾਂ ਦਾ ਪਿੰਡ ਹੈ, ਅਮੀਰਾਂ ਦਾ ਪਿੰਡ ਹੈ। ਤੇ ਉਹ ਦੇਖੋ ਬੱਚਾ ਕਿੱਧਰ ਨੂੰ ਹੁਣ ਘੁੰਮ ਘੰਮ ਕੇ ਚਾਰ ਪਾਸੇ ਨੂੰ, ਆ ਤੁਹਾਨੂੰ ਦਿਖਾ ਦਿੰਦਾ। ਲਓ, ਆ ਲਓ, ਉਹ ਗਿਆ ਬ- ਅ, ਬੱਚੀ ਗੁੜੀਆ ਆਈ ਥੀ ਪਿੰਡ ਚੋਂ, ਪਡਿਆਲੇ ਦੀ ਵਿਚਾਰੀ ਬੱਚੀ ਹੈ, ਇਹਨੇ ਜਾਣਾ ਹੋਣਾ ਕਾਲਜ ਯੂਨੀਵਰਸਿਟੀ। ਇੱਧਰ ਨੂੰ ਤਾਂ ਅ, ਸਵਿਟਜ਼ਰਲੈਂਡ ਹੈ ਤੇ ਉਧਰ ਨੂੰ ਫਿਰ ਥੋੜਾ ਜਿਹਾ ਰਸਤਾ ਸਾਫ਼ ਸੀਗਾ, ਤਾਂ ਕਰਕੇ ਬੱਚਾ ਉਧਰ ਨੂੰ ਗਿਆ ਹੈ। ਹੁਣ ਤੁਹਾਡੀ ਜ਼ਿੰਮੇਵਾਰੀ ਹੈ ਵੀਡੀਓ ਸ਼ੇਅਰ ਕਰਨੀ ਹੈ, ਨਹੀਂ ਕਰਨੀ, ਤੁਸੀਂ ਕਰੋ ਚਾਹੇ ਨਾ ਕਰੋ, ਪਰ ਹਾਲਾਤ ਜਿਹੜੇ ਪਡਿਆਲੇ ਪਿੰਡ ਦੇ ਤੁਹਾਨੂੰ ਦਿਖਾਤੇ। ਨਗਰ ਕੌਂਸਲ ਪ੍ਰਧਾਨ ਜੀ ਦੇ WhatsApp group ਦੇ ਵਿੱਚ ਜ਼ਰੂਰ ਵੀਡੀਓ ਭੇਜ ਦਿਓ ਤਾਂ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕੇ ਅਤੇ ਬਿਮਾਰੀ ਦੇ ਨਾਲ ਕੋਈ ਬਿਮਾ- ਅ, ਬਿਮਾਰ ਨਾ ਹੋਵੇ, ਕਿਉਂਕਿ ਜਦੋਂ ਕਿਸੇ ਦੀ ਬਿਮਾਰੀ ਦੇ ਨਾਲ ਮੌਤ ਹੁੰਦੀ ਹੈ ਤੇ ਅਕਸਰ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਬਹੁਤ ਆਗੂ ਆਉਂਦੇ ਨੇ, ਪੰਜਾਬ ਦੇ ਪ੍ਰਧਾਨ ਵੀ ਆਉਂਦੇ ਨੇ, ਮਹੱਲੇ ਵਾਲੇ ਵੀ ਪ੍ਰਧਾਨ ਆਉਂਦੇ ਨੇ, ਜ਼ਿਲ੍ਹੇ ਦੇ ਪ੍ਰਧਾਨ ਵੀ ਆਉਂਦੇ ਨੇ, ਬੂਥ ਦੇ ਪ੍ਰਧਾਨ ਵੀ ਆਉਂਦੇ ਨੇ, ਪਰ ਇਹਦਾ ਇਲਾਜ ਕਰਨ ਦੇ ਲਈ ਫਿਲਹਾਲ ਹਜੇ ਕੋਈ ਨਹੀਂ ਆ ਰਿਹਾ। ਤੇ ਇਸ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਜ਼ਰੂਰ ਅ, ਕੀਤਾ ਜਾਣਾ ਚਾਹੀਦਾ। ਤੇ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਵੀ ਅਪੀਲ ਹੈ ਕਿ ਜੇਕਰ ਕੋਈ ਡੱਕਾ ਨਹੀਂ ਤੋੜਦਾ ਤਾਂ ਘੱਟੋ ਘੱਟ ਤੁਸੀਂ ਹੀ ਇਸ ਸਮੱਸਿਆ ਦਾ ਹੱਲ ਕਰਵਾ ਦਿਓ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਪਿੰਡ ਪਡਿਆਲਾ ਦੇ ਵਿੱਚ ਜੇਕਰ ਅਗਲੀ ਵਾਰ ਕੋਈ ਲੜਾਈ ਹੁੰਦੀ ਹੈ ਤਾਂ ਉਹ ਪਾਣੀ ਦੇ ਪ੍ਰਬੰਧਾਂ ਨੂੰ ਲੈ ਕੇ ਹੋਣੀ ਹੈ। ਚਾਹੇ ਮੇਰੀ ਵੀਡੀਓ ਸੇਵ ਕਰਕੇ ਰੱਖ ਲਿਓ, ਜਿੱਦਣ ਬਰਸਾਤ ਚਾਰ ਘੰਟੇ ਹੋ ਗਈ ਤੇ ਪਿੰਡ ਦੇ ਵਿੱਚ ਘੱਟੋ ਘੱਟ ਗੋਡੇ ਗੋਡੇ ਪਾਣੀ ਹੋਣੀ ਆ, ਪਾਣੀ ਹੋਊਗਾ। ਚਲੋ ਬਾਕੀ ਰੱਬ ਰਾਖਾ, ਆਪਣੇ ਵਿਚਾਰ ਹਰ ਇੱਕ ਬੰਦੇ ਦੇ ਪ੍ਰਗਟ ਕਰਨੇ ਅ, ਜਾਇਜ਼ ਹੈ। ਤੇ ਮੈਨੂੰ ਲੱਗਿਆ ਕਿ ਇਹ ਵੀਡੀਓ ਅ, ਜਿਹੜੀ ਹੈ ਜ਼ਰੂਰ ਬਣਾਉਣੀ ਚਾਹੀਦੀ ਹੈ, ਇਸ ਕਰਕੇ ਇਹ ਵੀਡੀਓ ਬਣਾਈ ਹੈ। ਤੇ ਉਮੀਦ ਕਰਦਾ ਕਿ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਜ਼ਰੂਰ ਹੋਵੇਗਾ ਅਤੇ ਜੇਕਰ ਇਸ ਸਮੱਸਿਆ ਦਾ ਹੱਲ ਹੁੰਦਾ ਹੈ ਤਾਂ ਜਿਹੜਾ ਵੀ ਸਮੱਸਿਆ ਦਾ ਹੱਲ ਕਰੇਗਾ ਉਸ ਦਾ ਅ, ਧੰਨਵਾਦ ਹੋਵੇਗਾ। ਅ, ਠੀਕ ਹੈ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੇ ਇਹ ਪਿੰਡ ਦੀ ਜਿਹੜੀ ਵੀਡੀਓ ਹੈ ਇਹ ਨਗਰ ਕੌਂਸਲ ਕੁਰਾਲੀ ਦੇ ਪ੍ਰਧਾਨ ਨੂੰ ਤੁਸੀਂ ਹਰ ਇੱਕ ਜ਼ਰੂਰ ਭੇਜਿਓ। ਧੰਨਵਾਦ ਜੀ।